ਦੋਸਤੋ, ਸੰਗਰੂਰ ਤੋਂ ਖਬਰ ਆਈ ਹੈ ਕਿ ਉੱਥੇ ਸ਼ਹਿਰ ਦੇ ਵਿੱਚ ਕਿਸੇ ਨੇ ਕੈਂਪ ਲਾਇਆ ਤੇ ਕੈਂਪ ਦੇ ਵਿੱਚ ਉਹਨਾਂ ਨੇ, ਕੈਂਪ ਲਾਉਣ ਵਾਲੇ ਲੋਕਾਂ ਨੇ ਕਿਹਾ ਕਿ ਜਿਹੜੇ ਲੋਕ ਗੰਜੇਪਣ ਦੇ ਸ਼ਿਕਾਰ ਨੇ, ਜਿਨ੍ਹਾਂ ਦੇ ਸਿਰ ਦੇ ਵਿੱਚ ਗੰਜ ਪੈ ਚੁੱਕਿਆ ਹੈ, ਅਸੀਂ ਉਹਨਾਂ ਦੇ ਗੰਜ ਦਾ ਇਲਾਜ ਕਰਾਂਗੇ ਗਰੰਟੀ ਨਾਲ। ਇਸ ਤਰ੍ਹਾਂ ਦਾ ਜਦੋਂ ਉਹਨਾਂ ਨੇ ਪ੍ਰਚਾਰ ਕੀਤਾ ਤਾਂ ਜਿਨ੍ਹਾਂ ਦੇ ਸਿਰਾਂ ਦੇ ਵਿੱਚ ਗੰਜ ਪੈ ਚੁੱਕੇ ਸੀ, ਲੋਕਾਂ ਦੇ ਗੰਜੇਪਣ ਦਾ ਸ਼ਿਕਾਰ ਸੀਗੇ, ਉਹ ਲੋਕ ਹੈ ਜਿਹੜੇ ਇਸ ਕੈਂਪ ਦੇ ਵਿੱਚ ਆਪਣਾ ਇਲਾਜ ਕਰਾਉਣ ਗਏ। ਤੇ ਉਹ ਕੈਂਪ ਲਾਉਣ ਵਾਲੇ ਬੰਦਿਆਂ ਨੇ, ਇਲਾਜ ਕਰਨ ਵਾਲੇ ਬੰਦਿਆਂ ਨੇ ਜਦੋਂ ਉਹਨਾਂ ਦੇ ਸਿਰ ਦੇ ਵਿੱਚ ਕੋਈ ਤੇਲ ਟਾਈਪ ਦਵਾਈ ਸੀ, ਕੀ ਉਹਦੇ ਵਿੱਚ ਮਿਕਸ ਸੀ ਪਤਾ ਨਹੀਂ, ਉਹ ਜਦੋਂ ਉਹਨਾਂ ਦੇ ਸਿਰ ਦੇ ਉੱਤੇ ਜਾਂ ਸਰੀਰ ਦੇ ਉੱਤੇ ਉਹਦੀ ਮਾਲਿਸ਼ ਕੀਤੀ ਹੈ ਤਾਂ ਨਤੀਜਾ ਇਹ ਨਿਕਲਿਆ ਕਿ ਉਹਨਾਂ ਲੋਕਾਂ ਨੂੰ ਇਨਫੈਕਸ਼ਨ ਹੋ ਗਿਆ, ਐਲਰਜੀ ਹੋ ਗਈ, ਉਹਨਾਂ ਦੀਆਂ ਅੱਖਾਂ ਦੇ ਵਿੱਚ ਕੁੱਕਰੇ ਪੈ ਗਏ, ਲਾਲੀ ਹੋ ਗਈ ਤੇ ਉਹਨਾਂ ਦੀਆਂ ਅੱਖਾਂ 'ਚੋਂ ਪਾਣੀ ਵਗਣਾ ਸ਼ੁਰੂ ਹੋ ਗਿਆ, ਚਮੜੀ ਰੋਗ ਹੋ ਗਿਆ। ਉਹ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਗਏ ਵੱਡੀ ਗਿਣਤੀ ਦੇ ਵਿੱਚ। ਤੇ ਇਹ ਲੋਕ ਆ ਜਿਹੜੇ ਵੱਡੀ ਗਿਣਤੀ ਦੇ ਵਿੱਚ ਫਿਰ ਸਰਕਾਰੀ ਹਸਪਤਾਲ ਵਿੱਚ ਸੰਗਰੂਰ ਦੇ ਵਿੱਚ ਵੀ ਦਾਖਲ ਹੋਏ ਨੇ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਦਾਖਲ ਵੀ ਹੋਏ ਨੇਗੇ। ਤੇ ਇਹ ਉੱਥੇ ਵਾਪਰ ਚੁੱਕੀ ਹੈ ਗੱਲ। ਤੇ ਜਿਹੜੇ ਕੈਂਪ ਲਾਉਣ ਵਾਲੇ ਸੀਗੇ, ਉਹਨਾਂ ਦੇ ਵਿੱਚੋਂ ਇੱਕ ਅੱਧੇ ਦੀ ਕਿਸੇ ਦੀ ਗ੍ਰਿਫਤਾਰੀ ਵੀ ਹੋਈ ਹੈ ਤੇ ਕੁਝ ਫਰਾਰ ਦੱਸੇ ਜਾਂਦੇ ਆ ਖਬਰ ਦੇ ਮੁਤਾਬਕ। ਤੇ ਪੜਤਾਲ ਕਰਨ ਤੇ ਪਤਾ ਲੱਗਿਆ ਹੈ ਕਿ ਇਹ ਜਿਹੜੇ ਕੈਂਪ ਲਾਉਣ ਵਾਲੇ ਸੀ ਜਾਂ ਕੈਂਪ ਦੀ ਉਹਨਾਂ ਕੋਲੇ ਕੋਈ ਮਨਜ਼ੂਰੀ ਨਹੀਂ ਸੀ ਪ੍ਰਸ਼ਾਸਨ ਵੱਲੋਂ, ਤੇ ਇਹ ਪ੍ਰਮਾਣਿਤ ਕੈਂਪ ਨਹੀਂ ਸੀਗਾ ਤੇ ਆਪ ਮੁਹਾਰੇ ਲਾਇਆ ਗਿਆ ਸੀਗਾ ਤੇ ਊਂ ਹੀ ਬਿਨਾਂ ਦੱਸੇ ਪੁੱਛੇ, ਜਿਵੇਂ ਸਾਡੇ ਅਕਸਰ ਹੀ ਸਾਡੇ ਪੰਜਾਬ ਦੀ ਧਰਤੀ ਤੇ ਚੱਲਦਾ ਹੈ। ਤਾਂ ਇਹ ਉਹਨਾਂ ਲੋਕਾਂ ਨੂੰ ਇਸ ਕਰਕੇ ਇਹ ਸ਼ਿਕਾਰ ਕਿਉਂ ਬਣਨਾ ਪਿਆ ਇਸ ਤਰ੍ਹਾਂ ਦਾ, ਉਹਨਾਂ ਨੂੰ ਹੋਰ ਬਿਮਾਰੀਆਂ ਕਿਉਂ ਲੱਗੀਆਂ? ਕਿਉਂਕਿ ਸਾਡੇ ਪੰਜਾਬ ਦੀ ਧਰਤੀ ਤੇ, ਸਾਡੇ ਦੇਸ਼ ਦੇ ਵਿੱਚ ਇਹ ਆਮ ਹੀ ਗੱਲ ਪ੍ਰਚਲਿਤ ਹੈ ਕਿ ਇਸ ਤਰ੍ਹਾਂ ਦੇ ਕੈਂਪ ਲੱਗਦੇ ਨੇ ਤੇ ਕੈਂਪਾਂ ਦੇ ਵਿੱਚ ਮਰੀਜ਼ਾਂ ਨੂੰ ਹੋਕਾ ਦੇ ਦਿੱਤਾ ਜਾਂਦਾ ਹੈ। ਤੇ ਸਾਡੇ ਲੋਕਾਂ ਦੇ ਵਿੱਚ ਇਹ ਜਿਹੜੀ ਲਾਈ ਲੱਗਤ ਵਾਲੀ ਗੱਲ ਹੈਗੀ ਹੈ ਕਿ ਕਿਤੋਂ ਵੀ ਕੋਈ ਪ੍ਰਚਾਰ ਸੁਣਿਆ ਤੇ ਉਸ ਪ੍ਰਚਾਰ ਦੇ ਪ੍ਰਭਾਵ ਥੱਲੇ ਆ ਕੇ ਉੱਥੇ ਜਾ ਵੜਦੇ ਨੇ ਆਪਣਾ ਇਲਾਜ ਕਰਾਉਣ, ਤੇ ਕਦੇ ਵੀ ਉਹ ਸੋਚਦੇ ਨਹੀਂ ਹੈਗੇ ਕਿ ਕੀ ਇਹ ਕੈਂਪ ਲਾਉਣ ਵਾਲੀ ਸੰਸਥਾ ਕੌਣ ਹੈ, ਇਸ ਸੰਸਥਾ ਦੇ ਵਿੱਚ ਇਲਾਜ ਕਰਨ ਵਾਲੇ ਡਾਕਟਰ ਕੌਣ ਨੇ, ਕਿਹੋ ਜਿਹੇ ਨੇ ਉਹ, ਕੀ ਕੁਆਲੀਫਾਈਡ ਨੇ, ਕੀ ਉਹਨਾਂ ਦੀ ਡਿਗਰੀ ਹੈ, ਕੀ ਇਹ ਕੈਂਪ ਹੈ ਜਿਹੜਾ ਪ੍ਰਸ਼ਾਸਨ ਵੱਲੋਂ ਆਗਿਆ ਮਨਜ਼ੂਰੀ ਮਿਲੀ ਹੋਈ ਹੈ ਇਹਨੂੰ। ਇਹ ਗੱਲਾਂ ਅਸੀਂ ਕਦੇ ਵੀ ਪੜਤਾਲ ਨਹੀਂ ਕਰਦੇ। ਬਿਨਾਂ ਸ਼ੱਕ ਇਸ ਪੰਜਾਬ ਦੀ ਧਰਤੀ ਦੇ ਉੱਤੇ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ, ਜਿਨ੍ਹਾਂ ਦਾ ਸਮਾਜ ਦੇ ਵਿੱਚ ਬਹੁਤ ਵਧੀਆ ਅੱਛਾ ਆਧਾਰ ਹੈ, ਸਮਾਜ ਸੇਵੀ ਸੰਸਥਾਵਾਂ ਨੇ, ਉਹ ਕੈਂਪ ਲਾਉਂਦੀਆਂ ਨੇ ਤੇ ਮਰੀਜ਼ਾਂ ਨੂੰ ਉੱਥੇ ਇਕੱਠੇ ਕਰਦੇ ਆ, ਡਾਕਟਰਾਂ ਨੂੰ ਵੀ, ਕਾਬਲ ਡਾਕਟਰਾਂ ਨੂੰ ਉੱਥੇ ਬੁਲਾਉਂਦੇ ਆ ਤੇ ਮਰੀਜ਼ਾਂ ਦਾ ਉਹ ਇਲਾਜ ਕਰਵਾਉਂਦੇ ਵੀ ਹੈ। ਪਰ ਕੁਛ ਜਿਹੜੀਆਂ ਪ੍ਰਮਾਣਿਤ ਨਹੀਂ ਹੁੰਦੀਆਂ, ਐਵੇਂ ਲੋਕ ਜਿਹੜੇ ਹੈਗੇ ਪੈਸਾ ਬਟੋਰਨ ਦੀ ਖਾਤਰ ਲੋਕਾਂ ਨੂੰ ਝਾਂਸੇ ਦੇ ਵਿੱਚ ਲੈਂਦੇ ਆ ਤੇ ਊਟ ਪਟਾਂਗ ਇਲਾਜ ਆ ਜਿਹੜਾ ਕਰੀ ਜਾਂਦੇ ਨੇ। ਉਹਦਾ ਨਤੀਜਾ ਫਿਰ ਇਸੇ ਤਰ੍ਹਾਂ ਹੀ ਨਿਕਲਦਾ ਜੋ ਸੰਗਰੂਰ ਦੇ ਵਿੱਚ ਵੱਡੇ ਪੱਧਰ ਤੇ ਲੋਕਾਂ ਨੂੰ ਜਿਹੜਾ ਹੈਗਾ ਇਹ ਸਾਈਡ ਇਫੈਕਟ ਹੋਏ ਆ ਉਹਦੇ, ਉਹ ਝੱਲਣਾ ਪੈ ਰਿਹਾ ਉਹਨਾਂ ਨੂੰ। ਤਾਂ ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਉਹ ਇਹ ਹੈ ਕਿ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਜੇ ਇਹੋ ਜਿਹੇ ਡਾਕਟਰ ਹੈ ਜਿਹੜੇ ਨਾ ਉਹ ਰਜਿਸਟਰਡ ਹੁੰਦੇ ਆ, ਨਾ ਉਹਨਾਂ ਕੋਲੇ ਕੋਈ ਡਿਗਰੀ ਹੁੰਦੀ ਹੈ, ਨਾ ਉਹਨਾਂ ਕੋਲੇ ਕੋਈ ਕੋਰਸ ਹੁੰਦਾ ਕਿਸੇ ਕਿਸਮ ਦਾ, ਉਹ ਬਸ ਇਲਾਜ ਕਰੀ ਜਾਂਦੇ ਨੇਗੇ। ਤੇ ਇਹਨਾਂ ਨੀਮ ਹਕੀਮਾਂ ਦੇ ਜਿਹੜੇ ਚੱਕਰ ਦੇ ਵਿੱਚ ਲੋਕ ਫਸਦੇ ਆ, ਉਹ ਫਸਦੇ ਵੀ ਇਸ ਕਰਕੇ ਹੈ ਕਿ ਸਰਕਾਰੀ ਹਸਪਤਾਲਾਂ ਦਾ ਜਿਹੜਾ ਸਾਡਾ ਪ੍ਰਬੰਧ ਹੈ ਉਹ ਇੰਨਾ ਮਾੜਾ ਹੈ ਕਿ ਬਹੁਤੇ ਡਾਕਟਰ ਤਾਂ ਜਿਹੜੇ ਹੈਗੇ ਹੈਗੇ ਉਹ ਪਰਚੇ ਕੱਟਣ ਵਾਲੇ ਡਾਕਟਰ ਹੀ ਬਣ ਕੇ ਬਹਿ ਗਏ ਆ ਕਿ ਕੋਈ ਲੜਾਈ ਵਾਲਾ ਕੇਸ ਆਏਗਾ, ਕੋਈ ਰੇਪ ਵਾਲਾ ਕੇਸ ਆਏਗਾ, ਉਹਦਾ ਡਾਕਟਰੀ ਮੁਆਇਨਾ ਕਰਨਾ ਹੈ, ਉਹ ਪਰਚਾ ਕੱਟਣਾ ਹੈ, ਪਰਚਾ ਕੱਟਣ ਤੋਂ ਬਾਅਦ ਫਿਰ ਕਚਹਿਰੀਆਂ 'ਚ ਜਾ ਕੇ ਪੇਸ਼ੀਆਂ ਵੀ ਭੁਗਤਣੀਆਂ। ਬਹੁਤੇ ਸਰਕਾਰੀ ਡਾਕਟਰ ਤਾਂ ਇਹਨਾਂ ਕੇਸਾਂ ਦੇ ਵਿੱਚ ਹੀ ਤੁਰੇ ਰਹਿੰਦੇ ਨੇ, ਕਚਹਿਰੀਆਂ ਦੇ ਵਿੱਚ, ਕੋਰਟਾਂ ਦੇ ਵਿੱਚ ਉਹ ਚਲੇ ਜਾਂਦੇ ਨੇਗੇ ਤੇ ਹਸਪਤਾਲ ਅਕਸਰ ਖਾਲੀ ਮਿਲਦੇ ਆ ਸਾਨੂੰ। ਜੇ ਕਿਤੇ ਹੈ ਵੀ ਗਏ ਹੈਗੇ, ਕਈ ਚੰਗੇ ਡਾਕਟਰ ਵੀ ਬੈਠੇ ਆ ਸਰਕਾਰੀ ਹਸਪਤਾਲਾਂ ਦੇ ਵਿੱਚ, ਮੁਲਾਜ਼ਮ ਬੜੇ ਅੱਛੇ ਬੈਠੇ ਆ, ਪਰ ਸਰਕਾਰੀ ਹਸਪਤਾਲਾਂ ਦੇ ਵਿੱਚ ਕੰਮ ਕਰਦੇ ਕਈ ਕਰਮਚਾਰੀਆਂ ਦਾ ਇਹ ਸੁਭਾਅ ਬਣ ਚੁੱਕਿਆ ਕਿ ਮਰੀਜ਼ਾਂ ਨੂੰ ਟਾਲੋ, ਟਰਕਾਓ, ਉਹਨਾਂ ਦੇ ਪੱਲੇ ਕੁਛ ਨਾ ਪਾਓ। ਜਾਂ ਕਈ ਡਾਕਟਰ ਤਾਂ ਬਾਹਰ ਕੈਮਿਸਟਾਂ ਨਾਲ ਰਲ ਕੇ ਮਹਿੰਗੀਆਂ ਦਵਾਈਆਂ ਲਿਖਣੀਆਂ, ਉਹਨਾਂ ਦੀਆਂ ਦਵਾਈਆਂ ਵਿਕਵਾਉਣੀਆਂ, ਕਮਿਸ਼ਨ ਲੈਣੇ, ਟੈਸਟ ਲਿਖਣੇ, ਐਕਸਰੇ ਮਸ਼ੀਨ ਖਰਾਬ ਕਰ ਦਿਓ ਕੁਛ ਦਿਨਾਂ ਲਈ, ਕਹਿ ਦਿਓ ਮਰੀਜ਼ਾਂ ਨੂੰ ਐਕਸਰੇ ਮਸ਼ੀਨ ਖਰਾਬ ਹੈ, ਕੰਪਲੇਂਟ ਪਾਈ ਹੋਈ ਹੈ, ਜਦੋਂ ਠੀਕ ਹੋਊਗੀ ਫਿਰ ਤੁਹਾਡਾ ਐਕਸਰੇ ਕਰਾਂਗੇ, ਜੇ ਕਾਹਲੀ ਹੈ ਤੇ ਬਾਹਰੋਂ ਕਰਾ ਲਓ। ਬਾਹਰ ਵਾਲਿਆ ਜਿਹੜਾ ਐਕਸਰੇ ਕਰਨ ਵਾਲਾ ਹੁੰਦਾ ਉਹਦੇ ਨਾਲ ਵੀ ਕਮਿਸ਼ਨ ਹੁੰਦਾ ਹੈ। ਲੈਬੋਰਟਰੀ ਵਾਲੇ ਐਵੇਂ ਕਰਦੇ ਨੇ ਕਈ ਸਰਕਾਰੀ ਹਸਪਤਾਲਾਂ ਦੇ ਵਿੱਚ ਕਿ ਕਈ ਵਾਰੀ ਤਾਂ ਉਹ ਗਵਾ ਹੀ ਦਿੱਤਾ ਜਾਂਦੀ ਹੈ, ਅਗਲੇ ਦਾ ਜਿਹੜਾ ਸੈਂਪਲ ਲਿਆ ਹੁੰਦਾ ਖੂਨ ਦਾ ਉਹ ਵੀ ਗਵਾ ਦਿੱਤਾ ਜਾਂਦਾ ਹੈ ਤੇ ਗਲਤ ਮਲਤ ਜਿਹੜੇ ਹੈਗੇ ਗੇ ਉਹ ਟੈਸਟ ਕਰਕੇ ਅਗਲੇ ਨੂੰ ਸਲਿੱਪ ਫੜਾ ਦਿੱਤੀ ਜਾਂਦੀ ਹੈ। ਜਾਣੀ ਇਸ ਤਰ੍ਹਾਂ ਦਾ ਰਵੱਈਆ ਵੀ ਹਲੇ ਚੱਲ ਰਿਹਾ ਤੇ ਜਦੋਂ ਲੋਕ ਇਹ ਸਰਕਾਰੀ ਹਸਪਤਾਲਾਂ ਤੋਂ ਇਸ ਤਰ੍ਹਾਂ ਦੁਖੀ ਹੁੰਦੇ ਨੇਗੇ, ਉਹਨਾਂ ਦੇ ਪੱਲੇ ਕੁਛ ਪੈਂਦਾ ਨਹੀਂ ਤੇ ਸਰਕਾਰੀ ਦੀ ਬਜਾਏ ਪ੍ਰਾਈਵੇਟ ਜਿਹੜੇ ਡਾਕਟਰ ਨੇ ਉਹ ਗਰੀਬ ਲੋਕਾਂ ਲਈ ਉਹ ਉਹਨਾਂ ਨੂੰ ਫੇਸ ਨਹੀਂ ਕਰ ਸਕਦੇ, ਉਹ ਮਹਿੰਗਾ ਇਲਾਜ ਹੈ। ਤਾਂ ਮਹਿੰਗੇ ਇਲਾਜ ਤੋਂ ਡਰਦੇ ਹੋਏ ਤੇ ਸਰਕਾਰੀ ਹਸਪਤਾਲਾਂ ਤੋਂ ਦੁਖੀ ਹੋਏ ਹੋਏ ਲੋਕ ਜਿਹੜੇ ਹੈਗੇ ਫਿਰ ਉਹ ਕਈ ਵਾਰੀ ਨੀਮ ਹਕੀਮਾਂ ਦੇ ਜਾਲ ਦੇ ਵਿੱਚ ਜਾ ਫਸਦੇ ਹੈ। ਜਿਵੇਂ ਸੰਗਰੂਰ ਦੇ ਵਿੱਚ ਵਾਪਰਿਆ, ਕੈਂਪ ਲਾਇਆ, ਪਤਾ ਨਹੀਂ ਉਹ ਕਿੰਨੇ ਕੁ ਕੁਆਲੀਫਾਈਡ ਸੀ, ਕੀ ਸੀ ਉਹ, ਪਰ ਇਹ ਖਬਰ ਮੁਤਾਬਕ ਹੈ ਜਿਹੜਾ ਉਹ 70 ਤੋਂ ਵੱਧ ਲੋਕ ਹੈ ਜਿਹੜੇ ਇਸ ਗੱਲ ਦਾ ਸ਼ਿਕਾਰ ਬਣੇ ਹੈ। ਤਾਂ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਤਾਂ ਸਾਨੂੰ ਇਹ ਗੱਲ ਸੋਚ ਲੈਣੀ ਚਾਹੀਦੀ ਹੈ ਕਿ ਸਿਹਤ ਨਾਲ ਜੁੜੀ ਹੋਈ ਕੋਈ ਵੀ ਸਮੱਸਿਆ ਹੋਵੇ, ਉਹਦਾ ਇਲਾਜ ਕਰਾਉਣ ਤੋਂ ਪਹਿਲਾਂ ਸਾਨੂੰ, ਚਾਹੇ ਉਹ ਕੈਂਪ ਦੇ ਵਿੱਚ ਤੁਸੀਂ ਜਾਣਾ, ਚਾਹੇ ਤੁਸੀਂ ਕਿਤੇ ਹੋਰ ਜਾਣਾ, ਪਹਿਲਾਂ ਡਾਕਟਰ ਦੀ ਡਿਗਰੀ, ਡਾਕਟਰ ਦੀ ਕਾਬਲੀਅਤ ਤੇ ਉਹਦੀ ਰੈਪੂਟੇਸ਼ਨ ਹੈ ਜਿਹੜੀ, ਇਹ ਸਾਰੀ ਸਾਨੂੰ ਚੀਜ਼ਾਂ ਚੈੱਕ ਕਰ ਲੈਣੀਆਂ ਚਾਹੀਦੀਆਂ, ਜਿਹੜੀਆਂ ਕਿ ਅਸੀਂ ਅਕਸਰ ਕਰਦੇ ਨਹੀਂ ਹੈਗੇ ਕੈਂਪਾਂ ਦੇ ਵਿੱਚ ਖਾਸ ਕਰਕੇ। ਤੇ ਸਾਡੇ ਤਾਂ ਇਹ ਵੀ ਰਿਵਾਜ ਹੈਗਾ ਪੰਜਾਬ ਦੇ ਵਿੱਚ ਕਿ ਸਾਰੇ ਜਿਹੜੇ ਸਪੈਸ਼ਲਿਸਟ ਨੇ ਬਿਮਾਰੀਆਂ ਦੇ, ਉਹ ਸਾਨੂੰ ਬੱਸਾਂ ਦੇ ਵਿੱਚ ਹੀ ਮਿਲ ਜਾਂਦੇ ਨੇ, ਕਿਤੇ ਜਾਣ ਦੀ ਲੋੜ ਨਹੀਂ, ਉਹਨਾਂ ਨੇ ਕਿਤੇ ਹਸਪਤਾਲ ਨਹੀਂ ਬਣਾਇਆ ਹੋਇਆ। ਉਹ ਡਾਕਟਰ ਕਿੰਨੇ ਕੁ ਕਾਬਲ ਹੁੰਦੇ ਨੇਗੇ, ਜਿਨ੍ਹਾਂ ਨੂੰ ਡਾਕਟਰ ਹੀ ਕਹੂੰਗਾ ਮੈਂ। ਉਹ ਬੱਸਾਂ ਦੇ ਵਿੱਚ ਤੁਸੀਂ ਦੇਖਦੇ ਹੋ, ਜਦੋਂ ਬੱਸਾਂ ਦੇ ਵਿੱਚ ਅਸੀਂ ਸਫ਼ਰ ਕਰਦੇ ਹਾਂ ਤਾਂ ਬੱਸਾਂ ਦੇ ਵਿੱਚ ਸਫ਼ਰ ਕਰਦੇ ਹਾਂ ਸਾਨੂੰ ਉੱਥੇ ਦੰਦਾਂ ਦੇ ਮਾਹਰ ਡਾਕਟਰ ਵੀ ਮਿਲ ਜਾਂਦੇ ਨੇ। ਉਹ ਬੱਸ ਦੇ ਵਿੱਚ ਆਉਂਦੇ ਨੇ, ਹੋਕਾ ਦਿੰਦੇ ਨੇ, ਜਾੜ ਕਢਾ ਲਓ ਭਾਵੇਂ ਕੋਈ ਦੰਦ ਤੁਹਾਡਾ ਖਰਾਬ ਹੈ, ਕੋਈ ਮੰਜਣ ਵੇਚਦੇ ਫਿਰਦੇ ਨੇ, ਦੰਦਾਂ ਦਾ ਇਲਾਜ ਕਰਦੇ ਫਿਰਦੇ ਨੇ। ਉਹ ਸਾਰਾ ਕੁਛ ਦੰਦਾਂ ਦੇ ਸਪੈਸ਼ਲਿਸਟ ਆ ਜਿਹੜੇ, ਉਹ ਸਾਨੂੰ ਬੱਸ ਦੇ ਵਿੱਚ ਹੀ ਇਲਾਜ ਕਰਦੇ ਮਿਲਦੇ ਹੈਗੇ। ਤੇ ਇਹਦੇ ਨਾਲ ਹੀ ਕੰਨਾਂ ਦਾ, ਜੇ ਦੰਦਾਂ ਵਾਲਾ ਡਾਕਟਰ ਜਿਹਨੂੰ ਬੱਸ ਦੇ ਵਿੱਚੋਂ ਇਲਾਜ ਕਰਕੇ ਉਤਰਦਾ ਹੈ ਤੇ ਫਿਰ ਕੰਨਾਂ ਵਾਲਾ ਚੜ੍ਹ ਜਾਂਦਾ ਹੈ। ਉਹ ਆ ਕੇ ਬੱਸ ਦੇ ਵਿੱਚ ਠੋਲਾ ਮਾਰ ਕੇ ਕਹਿੰਦਾ ਹੈ ਸਵਾਰੀਆਂ ਨੂੰ ਵੀ ਬੱਸ ਦਾ ਤੁਰਨ ਦਾ ਟਾਈਮ ਥੋੜ੍ਹਾ ਰਹਿ ਗਿਆ ਭਾਈ, ਕਿਸੇ ਦੇ ਕੰਨ ਦੇ ਵਿੱਚ ਤਰਾਟਾਂ ਪੈਂਦੀਆਂ ਹੋਣ, ਚੀਸਾਂ ਪੈਂਦੀਆਂ ਹੋਣ, ਪਰਦਾ ਫਟਿਆ ਹੋਵੇ, ਫਲਾਣਾ ਹੋਵੇ, ਉਹ ਸਾਰੀਆਂ ਬਿਮਾਰੀਆਂ ਗਿਣ ਕੇ ਫਿਰ ਉਹ ਇੱਕ ਸ਼ੀਸ਼ੀ ਹੈ ਜਿਹੜੀ ਉਹ ਦੱਸਦਾ ਹੁੰਦਾ, ਇਹ ਮੇਰੀ ਸ਼ੀਸ਼ੀ 10 ਰੁਪਏ ਦੀ ਹੈ, 20 ਰੁਪਏ ਦੀ ਹੈ, ਇਸ ਤਰ੍ਹਾਂ ਦਾ ਰੇਟ ਦੱਸ ਕੇ ਉਹ ਕੰਨਾਂ ਦਾ ਇਲਾਜ ਕਰਕੇ ਕੰਨਾਂ ਦਾ ਸਪੈਸ਼ਲਿਸਟ ਹੈ ਜਿਹੜਾ ਜਾਣੀ ਉਹ ਵੀ ਥੱਲੇ ਉਤਰ ਜਾਂਦਾ ਹੈ। ਤੇ ਜਦੋਂ ਉਹ ਥੱਲੇ ਉਤਰਦਾ ਹੈ ਤੇ ਫਿਰ ਤੀਜਾ ਡਾਕਟਰ ਆ ਕੇ ਬੱਸ ਦੇ ਵਿੱਚ ਚੜ੍ਹਦਾ ਹੁੰਦਾ ਹੈ। ਉਹ ਆ ਕੇ ਕਹਿੰਦਾ ਹੁੰਦਾ ਹੈ ਵੀ ਭਾਈ ਤੁਹਾਡੇ ਕਿਸੇ ਦੇ ਆਹ ਉਂਗਲਾਂ ਦੇ ਨਥੂਰ ਪਾਟਦੇ ਹੋਣ, ਛਿਲਤਰਾਂ ਪਾਟਦੀਆਂ ਹੋਣ, ਤੁਹਾਨੂੰ ਬਲੱਡ ਪ੍ਰੈਸ਼ਰ ਹੋਵੇ, ਧਰਨ ਹੋਵੇ, ਇਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਉਹ ਕਹਿੰਦਾ ਹੁੰਦਾ ਮੇਰੇ ਕੋਲ ਆਹ ਸੱਤ ਧਾਤਾਂ ਦੀ ਬਣੀ ਹੋਈ ਇੱਕ ਮੁੰਦਰੀ ਹੈ, ਇੱਕ ਛਾਂਪ ਹੈ, ਇਹਦੇ ਵਿੱਚ ਇੰਨਾ ਸੋਨਾ ਹੈ, ਇੰਨਾ ਫਲਾਣੀ ਧਾਤ ਹੈ, ਇੰਨਾ ਇਹਦੇ 'ਚ ਲੋਹਾ ਹੈ। ਉਹ ਇਹੋ ਜਿਹਾ ਕੁਛ ਗਿਣ ਕੇ ਉਹ ਮੁੰਦਰੀ ਹੈ ਜਿਹੜੀ ਫਿਰ 10-20 ਰੁਪਏ ਦੀ ਵੇਚ ਕੇ ਉਹ ਤੁਹਾਡੀ ਧਰਨ ਦਾ, ਬਲੱਡ ਪ੍ਰੈਸ਼ਰ ਦਾ, ਬਵਾਸੀਰ ਦਾ, ਸਾਰੀਆਂ ਬਿਮਾਰੀਆਂ ਦਾ ਇਲਾਜ ਕਰਕੇ ਫਿਰ ਉਹ ਉਤਰ ਜਾਂਦਾ ਹੈ। ਇਹ ਡਾਕਟਰ ਥੱਲੇ ਉਤਰਦਾ ਹੀ ਹੈ, ਫਿਰ ਪੇਟ ਦਾ ਮਾਹਰ ਡਾਕਟਰ ਆ ਜਾਂਦਾ ਬੱਸ ਦੇ ਵਿੱਚ। ਉਹ ਆ ਕੇ ਕੀ ਕਹਿੰਦਾ ਹੁੰਦਾ, ਭਾਈ ਕਿਸੇ ਨੂੰ ਗੈਸ ਦੀ ਸਮੱਸਿਆ ਹੋਵੇ, ਪੇਟ ਗੈਸ ਦੀ ਸਮੱਸਿਆ ਹੋਵੇ, ਤਾਂ ਫਿਰ ਉਹ ਆਪਦਾ ਚੂਰਨ ਤੇ ਉਹਦੀਆਂ ਬਣੀਆਂ ਹੋਈਆਂ ਜਿਹੜੀਆਂ ਗੋਲੀਆਂ ਜਾਂ ਚੂਰਨ ਦੀ ਫੱਕੀ ਹੈ, ਉਹ ਪੁੜੀਆਂ ਬਣਾ ਕੇ ਉਹ ਸਵਾਰੀਆਂ ਨੂੰ ਦਿੰਦਾ 10-20 ਰੁਪਏ ਦੇ ਵਿੱਚ। ਇਸ ਤਰ੍ਹਾਂ ਪੇਟ ਦੀਆਂ ਬਿਮਾਰੀਆਂ ਦਾ ਮਾਹਰ ਉਤਰਦਾ ਹੀ ਹੈ। ਤਾਂ ਫਿਰ ਕੀ ਹੁੰਦਾ ਹੈ, ਉੱਥੇ ਤੁਹਾਡੇ ਹੱਡੀਆਂ ਦਾ ਮਾਹਰ ਆ ਜਾਂਦਾ ਹੈ। ਉਹ ਆ ਕੇ ਕਹਿੰਦਾ ਹੁੰਦਾ, ਤੁਹਾਡੇ ਗਿੱਟੇ ਦੁਖਦੇ ਹੋਣ, ਗੋਡੇ ਦੁਖਦੇ ਹੋਣ, ਮੋਢੇ ਦੁਖਦੇ ਹੋਣ, ਸਰਵਾਈਕਲ ਦੀ ਸਮੱਸਿਆ ਹੋਵੇ, ਸਿਰ ਦੁਖਦਾ ਹੋਵੇ, ਕਿੰਨਾ ਕੁਛ ਉਹ ਗਿਣਨ ਤੋਂ ਬਾਅਦ ਉਹ ਫਿਰ ਹੱਡੀਆਂ ਦਾ ਇਲਾਜ ਕਰਕੇ ਹੱਡੀਆਂ ਦਾ ਮਾਹਰ ਡਾਕਟਰ ਵੀ ਥੱਲੇ ਉਤਰ ਜਾਂਦਾ ਹੈ। ਇਹ ਉਤਰਦਾ ਹੀ ਹੈ ਤੇ ਫਿਰ ਅਸੀਂ ਦੇਖਦੇ ਹਾਂ ਮਰਦਾਨਾ ਤਾਕਤ ਦੇਣ ਵਾਲੇ ਜਿਹੜੇ ਲੋਕ ਹੈ, ਭਾਵੇਂ ਬੱਸਾਂ ਦੇ ਵਿੱਚ ਬਹੁਤ ਘੱਟ ਆਉਂਦੇ ਨੇ, ਪਰ ਅਸੀਂ ਦੇਖਦੇ ਹਾਂ ਕਿ ਪੰਜਾਬ ਦੀਆਂ ਕੰਧਾਂ ਦੇ ਉੱਤੇ ਤੇ ਖੇਤਾਂ ਦੇ ਵਿੱਚ ਬਣੇ ਹੋਏ ਟਿਊਬਵੈੱਲਾਂ ਦੀਆਂ ਕੋਠੜੀਆਂ ਦੇ ਉੱਤੇ ਜਿਹੜੇ ਅਸੀਂ ਮਰਦਾਨਾ ਤਾਕਤ ਦੇ ਇਸ਼ਤਿਹਾਰ ਵੇਖਦੇ ਹਾਂ ਕਿ ਉਹ ਮਰਦਾਨਾ ਤਾਕਤ ਦੇਣ ਦੇ ਮਾਹਰ ਬੰਦੇ ਹੈਗੇ ਜਿਹੜੇ, ਉਹ ਵੀ ਬੜਾ ਦਾਅਵਾ ਕਰਦੇ ਆ ਵੀ ਸਾਡੇ ਕੋਲ ਤੁਹਾਨੂੰ ਜੀ ਧਾਂਤ ਪੈਂਦੀ ਹੋਵੇ, ਸੁਪਨ ਦੋਸ਼ ਹੁੰਦਾ ਹੋਵੇ, ਫਲਾਣਾ ਹੁੰਦਾ ਹੋਵੇ, ਬੜਾ ਕੁਛ ਗਿਣਦੇ ਆ ਉਹ। ਸੈਕਸ ਸਮੱਸਿਆਵਾਂ ਦੇ ਨਾਲ ਜੁੜੇ ਹੋਏ ਇਹ ਜਿਹੜੇ ਮਾਹਰ ਨੇ, ਇਹ ਵੀ ਥਾਂ ਥਾਂ ਦੇ ਉੱਤੇ ਬੈਠੇ ਹੋਏ ਨੇਗੇ, ਅੱਡੇ ਬਣਾਏ ਹੋਏ ਨੇ ਇਹਨਾਂ ਨੇ। ਤੇ ਕਈ ਤਾਂ ਜਿਹੜੇ ਹੈਗੇ ਨੇਗੇ, ਉਹ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਸੈਕਸ ਸਮੱਸਿਆਵਾਂ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਤੇਲ ਵੇਚੀ ਜਾਂਦੇ ਨੇ। ਸੜਕਾਂ ਦੇ ਕਿਨਾਰੇ ਨਿੱਕੇ ਨਿੱਕੇ ਤੰਬੂ ਲਾ ਕੇ ਜਿਹੜੇ ਉਹ ਤੇਲ ਵੇਚੀ ਜਾਂਦੇ ਨੇ। ਇਹ ਸੈਕਸ ਸਮੱਸਿਆਵਾਂ ਦਾ ਹੱਲ, ਇਹ ਸਪੈਸ਼ਲਿਸਟ ਬਣੇ ਬੈਠੇ ਨੇਗੇ ਤੇ ਇਲਾਜ ਕਰ ਰਹੇ ਨੇ। ਇੱਥੋਂ ਤੱਕ ਹੱਦ ਹੋ ਗਈ ਕਿ ਕੈਂਸਰ ਵਰਗਾ ਜਿਹੜਾ ਖਤਰਨਾਕ ਰੋਗ ਹੈ, ਜਿਹੜਾ ਪੰਜਾਬ ਦੀ ਧਰਤੀ ਦੇ ਉੱਤੇ ਇਸ ਵੇਲੇ ਜਿਹਦੇ ਬਾਰੇ ਕਿਹਾ ਜਾਂਦਾ ਕਿ ਬਠਿੰਡੇ ਤੋਂ ਇੱਕ ਟ੍ਰੇਨ ਚੱਲਣ ਲੱਗ ਗਈ ਬੀਕਾਨੇਰ ਨੂੰ, ਜਿਹਨੂੰ ਕੈਂਸਰ ਟ੍ਰੇਨ ਕਹਿੰਦੇ ਆ, ਇਹ ਬਿਮਾਰੀ ਵੱਡੇ ਪੱਧਰ ਤੇ ਫੈਲੀ ਹੋਈ ਹੈ ਤੇ ਇਹਦਾ ਇਲਾਜ ਤੰਤਰਾਂ ਮੰਤਰਾਂ ਦੇ ਨਾਲ, ਥੌਲਿਆਂ ਦੇ ਨਾਲ, ਧਾਗੇ ਤਵੀਤਾਂ ਦੇ ਨਾਲ। ਤੇ ਇੱਕ ਪਿੰਡ ਦੇ ਵਿੱਚ ਤਾਂ ਐਂ ਘਾਹ ਦੀ ਜੜ ਜਿਹੀ ਪੁੱਟ ਕੇ ਨਾ ਬੂਟੀ, ਕਹਿੰਦੇ ਮੈਂ ਆਹ ਲੈ, ਆਹ ਬੂਟੀ ਦੀ, ਆਹ ਘਾਹ ਦੀ ਮੈਂ ਤਿੜ ਪੱਟਤੀ ਹੈ, ਇਹਦੀ ਜੜ ਪੱਟਤੀ ਹੈ, ਨਾਲ ਮੰਤਰ ਪੜ੍ਹਤਾ ਹੈ, ਮਤਲਬ ਮੈਂ ਕੈਂਸਰ ਦੀ ਜੜ ਪੱਟਤੀ ਹੈ, ਹੁਣ ਤੂੰ ਤੰਦਰੁਸਤ ਹੋ ਜਾਏਗਾ। ਤੇ ਉਹਨਾਂ ਮਰੀਜ਼ਾਂ ਨੂੰ ਇਸ ਤਰ੍ਹਾਂ ਦਾ ਝੂਠਾ ਵਿਸ਼ਵਾਸ ਦਵਾ ਕੇ ਉਹ ਕੈਂਸਰ ਦਾ ਇਲਾਜ ਵੀ ਇਸ ਧਰਤੀ ਦੇ ਉੱਤੇ ਕੀਤਾ ਜਾਂਦਾ ਹੈ। ਤਾਂ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਇਹ ਕਰਨੀ ਚਾਹੁੰਦਾ ਕਿ ਜਿਹੜਾ ਸੰਗਰੂਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਇਹ ਕਿਤੇ ਹੋਰ ਵੀ ਵਾਪਰ ਸਕਦੀ ਹੈ, ਕਿਉਂਕਿ ਸਾਡੇ ਲੋਕਾਂ ਦੀ ਪੜਤਾਲ ਕਰਨ ਦੀ ਆਦਤ ਹੀ ਨਹੀਂ ਹੈ। ਸੁਣੀਆਂ ਸੁਣਾਈਆਂ ਗੱਲਾਂ, ਤੁਸੀਂ ਬਿਮਾਰੀ ਕਿਸੇ ਨੂੰ ਕੋਈ ਮਾੜੀ ਜਿਹੀ ਦੱਸੋ ਸਹੀ, 15 ਬੰਦੇ ਮੁਫਤ ਦੀਆਂ ਸਲਾਹਾਂ ਦੇਣ ਵਾਲੇ ਤੁਹਾਨੂੰ ਦੱਸ ਪਾਉਣਗੇ, ਉੱਥੇ ਆਹ ਹੁੰਦਾ, ਉੱਥੇ ਆਹ ਹੁੰਦਾ, ਇਸ ਤਰ੍ਹਾਂ ਦਾ ਇਲਾਜ ਹੁੰਦਾ, ਉੱਥੇ ਜਾਓ ਤੁਸੀਂ, ਉੱਥੇ ਜਾਓ। ਤੇ ਇਸ ਤੋਂ ਇਲਾਵਾ ਆਹ ਥਾਂ ਥਾਂ ਦੇ ਉੱਤੇ ਬੱਸਾਂ ਤੋਂ ਲੈ ਕੇ ਸੜਕਾਂ ਦੇ ਕਿਨਾਰਿਆਂ ਤੱਕ ਜਿਹੜੇ ਜਾਲ ਵਿਛਾ ਕੇ ਬੈਠੇ ਹੋਏ ਨੀਮ ਹਕੀਮ, ਜਿਨ੍ਹਾਂ ਨੂੰ ਮੈਂ ਕਹੂੰਗਾ, ਤੇ ਨੀਮ ਹਕੀਮ ਬਾਰੇ ਤੇ ਪੰਜਾਬੀ ਦੇ ਵਿੱਚ ਮੁਹਾਵਰਾ ਹੈ ਕਿ ਨੀਮ ਹਕੀਮ ਖਤਰਾ ਏ ਜਾਨ। ਤੇ ਜੇ ਮੁਹਾਵਰਾ ਹੀ ਸਪਸ਼ਟ ਕਰਦਾ, ਜਿਹੜਾ ਨਿਚੋੜ ਹੁੰਦਾ ਹੈ, ਮੁਹਾਵਰਾ ਐਵੇਂ ਨਹੀਂ ਬਣਦਾ ਹੁੰਦਾ ਕਿ ਤੁਹਾਡੀ ਜਾਨ ਨੂੰ ਖਤਰਾ ਖੜ੍ਹਾ ਹੋ ਜਾਂਦਾ ਉਸ ਵੇਲੇ ਜਦੋਂ ਤੁਸੀਂ ਨੀਮ ਹਕੀਮ ਦੇ ਵੱਸ ਪੈ ਜਾਂਦੇ ਹੋ। ਇਸ ਕਰਕੇ ਡਾਕਟਰ ਕੋਲੇ ਜਾਣ ਤੋਂ ਪਹਿਲਾਂ ਆਪਣੇ ਆਪ ਨੂੰ ਪੜਤਾਲੀਆ ਸੁਭਾਅ ਦਾ ਬਣਾਓ, ਪੜਤਾਲ ਕਰੋ, ਫੇਰ ਜਾਓ, ਨਹੀਂ ਤਾਂ ਜੋ ਕੁਝ ਸੰਗਰੂਰ ਦੇ ਵਿੱਚ ਹੋਇਆ ਉਹ ਸਾਡੇ ਨਾਲ ਵੀ ਵਾਪਰ ਸਕਦਾ ਹੈ। ਤਾਂ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਦੋਸਤੋ, ਜਿੱਥੇ ਇਹ ਸਰੀਰਕ ਰੋਗਾਂ ਦੀ ਗੱਲ ਸੀ, ਮਾਨਸਿਕ ਰੋਗਾਂ ਦਾ ਜਿੱਥੋਂ ਤੱਕ ਸਵਾਲ ਹੈ ਕਿ ਕਈ ਵਾਰੀ ਡਿਪਰੈਸ਼ਨ ਦੇ ਵਿੱਚ ਹੁੰਦਾ ਕੋਈ ਮਰੀਜ਼, ਜਾਂ ਕਈ ਵਾਰੀ ਉਹਦੇ ਮਨ ਤੇ ਕੋਈ ਬੋਝ ਪਿਆ ਹੁੰਦਾ, ਉਹ ਅਬਾ ਤਬਾ ਬੋਲਦਾ, ਐਂ ਸਿਰ ਮਾਰ ਮਾਰ ਕੇ ਖੇਡਣ ਲੱਗ ਜਾਂਦੀਆਂ ਕਈ ਕੁੜੀਆਂ, ਬੀਬੀਆਂ, ਕਸਰਾਂ ਮਸਰਾਂ ਜਿਨ੍ਹਾਂ ਨੂੰ ਭੂਤਾਂ ਪ੍ਰੇਤਾਂ ਨਾਲ ਜੋੜ ਲੈਂਦੇ ਨੇ ਫਿਰ ਲੋਕ, ਹੁੰਦੇ ਤਾਂ ਉਹ ਮਾਨਸਿਕ ਰੋਗ ਨੇ। ਉਹਨਾਂ ਮਾਨਸਿਕ ਰੋਗਾਂ ਦਾ ਇਲਾਜ ਸਾਡੇ ਪੰਜਾਬ ਦੀ ਧਰਤੀ ਦੇ ਕਈ ਪਿੰਡਾਂ ਦੇ ਵਿੱਚ ਕਿਹੜੇ ਢੰਗ ਨਾਲ ਕੀਤਾ ਜਾਂਦਾ, ਆਪਾਂ ਭਲੀ ਭਾਂਤ ਜਾਣੂ ਹੈ ਕਿ ਕਈ ਥਾਵਾਂ ਦੇ ਉੱਤੇ ਉਹ ਮਾਨਸਿਕ ਰੋਗੀ ਕੁੜੀਆਂ ਨੂੰ, ਮਰੀਜ਼ਾਂ ਨੂੰ ਚਿਮਟੇ ਮਾਰ-ਮਾਰ ਕੇ, ਸੰਗਲ ਮਾਰ-ਮਾਰ ਕੇ, ਉਹਨਾਂ ਦੇ ਵਾਲ ਜੂੰਡੇ ਪੱਟ-ਪੱਟ ਕੇ, ਕੁੱਟ ਕੇ, ਮਾਰ ਕੇ, ਉਹਨਾਂ ਤੇ ਤਸ਼ੱਦਦ ਕਰਕੇ ਭੂਤ ਕੱਢਣ ਦਾ ਦਾਅਵਾ ਕੀਤਾ ਜਾਂਦਾ ਹੈ। ਤੇ ਕਈ ਵਾਰੀ ਤਾਂ ਕੁੱਟ-ਕੁੱਟ ਕੇ ਉਹਨਾਂ ਮਰੀਜ਼ਾਂ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਭੋਲੇ ਭਾਲੇ ਲੋਕ ਆ ਜਿਹੜੇ ਉਹ ਲਾਸ਼ਾਂ ਉੱਥੋਂ ਚੁੱਕ ਕੇ ਲਿਆ ਕੇ ਆਪਣੇ ਘਰ ਲਿਆ ਕੇ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕਰਕੇ ਫਿਰ ਆਪਦੇ ਕਰਮਾਂ 'ਚ ਨੁਕਸ ਕੱਢਣ ਬੈਠ ਜਾਂਦੇ ਆ। ਜਾਣੀ ਇਹ ਸਾਰਾ ਕੁਛ ਆ ਜਿਹੜਾ ਚੱਲ ਰਿਹਾ ਹੈ। ਤਾਂ ਮੈਂ ਜਿਹੜੀ ਬੇਨਤੀ ਤੁਹਾਨੂੰ ਕਰਨੀ ਸੀਗੀ ਸਾਰੇ ਦੋਸਤਾਂ ਨੂੰ ਅੱਜ ਕਿ ਇਹ ਗੱਲ ਸ਼ੁਰੂ ਹੋਈ ਸੀ ਸੰਗਰੂਰ ਦੇ ਵਿੱਚ ਗੰਜਾਪਣ ਦਾ ਇਲਾਜ ਕਰਾਉਣ ਗਏ ਲੋਕਾਂ ਨਾਲ ਜੋ ਕੁਝ ਵਾਪਰਿਆ। ਇਹ ਤਾਂ ਗੱਲ ਆ ਗਈ, ਵੱਡੀ ਖਬਰ ਬਣ ਕੇ ਆ ਗਈ ਸਾਡੇ ਸਾਰਿਆਂ ਦੇ ਸਾਹਮਣੇ, ਪਰ ਇਹ ਨਿੱਕੀਆਂ ਨਿੱਕੀਆਂ ਘਟਨਾਵਾਂ ਤਾਂ ਹਰ ਰੋਜ਼ ਹੀ ਸਾਡੀ ਜ਼ਿੰਦਗੀ ਦੇ ਵਿੱਚ ਵਾਪਰਦੀਆਂ ਨੇ। ਤੇ ਮੈਂ ਤਾਂ ਇੱਕ ਵੈਦ ਇਹ ਵੀ ਦੇਖਿਆ, ਬੱਸ ਦੇ ਵਿੱਚ ਇੱਕ ਵੈਦ ਹੁੰਦਾ ਸੀਗਾ, ਉਹ ਕਹਿੰਦਾ ਹੁੰਦਾ ਸੀ ਬੱਸ ਨੂੰ ਠੋਲਾ ਮਾਰ ਕੇ ਉਹ ਮਰੀਜ਼ਾਂ ਨੂੰ, ਉਹ ਜਿਹੜੇ ਸਾਹਮਣੇ ਬੈਠੀਆਂ ਹੁੰਦੀਆਂ ਸਵਾਰੀਆਂ, ਉਹ ਕਹਿੰਦਾ ਹੁੰਦਾ ਸੀ 15 ਮਰਜ਼ਾਂ ਦੀ ਇੱਕੋ ਦਵਾਈ।
ਸੱਪ ਦਾ ਡੱਸਿਆ ਹੋਵੇ, ਅੱਗ ਦਾ ਮੱਚਿਆ ਹੋਵੇ, ਪਲਮ ਦੌੜੀ ਹੋਵੇ, ਕੱਛਾਂ ਦੀਆਂ ਕਛਲਾਰੀਆਂ, ਗਲਹੀਰਾਂ, ਹਜ਼ੀਰਾਂ, ਇਸ ਤਰ੍ਹਾਂ ਉਹ 15 ਬਿਮਾਰੀਆਂ ਗਿਣ ਕੇ ਫੇਰ ਕਹਿੰਦਾ ਹੁੰਦਾ ਸੀ, ਮੇਰੇ ਕੋਲੇ ਇਹਨਾਂ 15 ਮਰਜ਼ਾਂ ਦੀ ਇੱਕੋ ਆਹ ਮੱਲਮ ਦੀ ਡੱਬੀ ਹੈ, ਇਹ ਡੱਬੀ ਦੀ ਕੀਮਤ 10 ਰੁਪਏ ਹੈ, ਤੁਸੀਂ ਇਹਨੂੰ ਲੈ ਜਾਓ ਤੇ ਤੁਸੀਂ ਠੀਕ ਹੋ ਜਾਓਗੇ। ਜਾਣੀ 15 ਬਿਮਾਰੀਆਂ ਦੀ ਇੱਕੋ ਦਵਾਈ ਉਹ ਦਾਅਵਾ ਕਰਿਆ ਕਰਦਾ ਸੀ। ਜਾਣੀ ਇਸ ਤਰ੍ਹਾਂ ਦੇ ਜਿਹੜੇ ਹਕੀਮ, ਨੀਮ ਹਕੀਮ ਜਿਹੜੇ ਆ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਹਰ ਰੋਜ਼ ਜ਼ਿੰਦਗੀ ਦੇ ਮੋੜ ਦੇ ਉੱਤੇ ਮਿਲਦੇ ਆ, ਤੇ ਸਾਨੂੰ ਸਿਹਤ ਦੇ ਸਮੱਸਿਆ ਦੇ ਉੱਤੇ ਇੰਨਾ ਕੁ ਅਵੇਅਰ, ਇੰਨਾ ਕੁ ਚੇਤਨ ਹੋਣਾ ਚਾਹੀਦਾ ਹੈ ਕਿ ਅਸੀਂ ਕਿਤੇ ਆਪਦੀ ਜਾਨ ਦਾ ਖੌਅ ਆਪ ਹੀ ਨਾ ਬਣ ਜਾਈਏ ਤੇ ਜਾਨ ਨਾਲ ਖਿਲਵਾੜ ਨਾ ਕਰੋ, ਸਿਹਤ ਨਾਲ ਖਿਲਵਾੜ ਨਾ ਕਰੋ, ਨਹੀਂ ਤਾਂ ਮਿੱਤਰੋ ਫਿਰ ਪਛਤਾਉਣਾ ਪੈਂਦਾ ਹੈ। ਤੇ ਜਿਹੜੇ ਭਰਾਵਾਂ ਦੇ ਇੱਥੇ ਗੰਜ ਪਿਆ, ਉਹ ਸਿਰ ਤੋਂ ਵਾਲ ਉਖੜ ਗਏ ਕਿਸੇ ਕਾਰਨ ਕਰਕੇ, ਇਹਦੇ ਲਈ ਤਾਂ ਮੈਂ ਕੋਈ ਡਾਕਟਰ ਤਾਂ ਹੈ ਨਹੀਂ, ਪਰ ਮੈਨੂੰ ਮੋਟਾ ਜਿਹਾ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸਰੀਰ ਦੇ ਵਿੱਚ ਕੋਈ ਰਸਾਇਣਾਂ ਦੀ ਵਾਧ ਘਾਟ ਹੋ ਜਾਂਦੀ ਹੈ, ਕੋਈ ਹੋਰ ਕਿਸੇ ਕਿਸਮ ਦੀ ਘਾਟ ਵਾਧ, ਕੋਈ ਕਾਰਨ ਬਣਦੇ ਹੈ ਕਿ ਉਮਰ ਦੇ ਲਿਹਾਜ਼ ਨਾਲ ਸਿਰ ਤੇ ਗੰਜ ਵੀ ਪੈਣਾ ਹੁੰਦਾ ਹੈ, ਵਾਲ ਚਿੱਟੇ ਵੀ ਹੋਣੇ ਹੁੰਦੇ ਨੇਗੇ, ਇਹ ਸਾਰਾ ਕੁਝ ਵਾਪਰਦਾ ਹੈ। ਤੇ ਇਸ ਕਰਕੇ ਤੋਂ ਘਬਰਾਉਣ ਦੀ ਲੋੜ ਨਹੀਂ। ਜੇ ਹਾਂ ਸੋਹਣਾ ਬਣਨ ਦੀ ਭਾਵਨਾ ਤਾਂ ਸੋਹਣਾ ਦਿਖਣ ਦੀ ਭਾਵਨਾ ਸਾਰਿਆਂ 'ਚ ਹੀ ਹੁੰਦੀ ਹੈਗੀ, ਤੇ ਉਹਨਾਂ ਦੇ ਵਿੱਚ ਜੇ ਹੀਣ ਭਾਵਨਾ ਸੀ ਵੀ ਅਸੀਂ ਗੰਜੇ ਹਾਂ ਭਾਈ, ਇਹ ਫਿਰ ਇਸ ਤਰ੍ਹਾਂ ਤਾਂ ਇਹ ਹੋ ਨਹੀਂ ਸਕਦਾ, ਨਹੀਂ ਤਾਂ ਫਿਰ ਗੰਜਾ ਹੋਵੇ ਕੋਈ ਨਾ। ਤੇ ਸੋਹਣੇ ਬਣਨ ਦਾ ਤਾਂ ਇੱਕੋ ਤਰੀਕਾ ਵਿਦਵਾਨਾਂ ਨੇ ਸਾਨੂੰ ਦੱਸਿਆ ਹੈ। ਸਾਡੇ ਵਿਦਵਾਨ ਕਹਿੰਦੇ ਕਿ "Handsome is that handsome does." ਸੋਹਣਾ ਬੰਦਾ ਉਹ ਹੁੰਦਾ ਜਿਹੜਾ ਸੋਹਣੇ ਕੰਮ ਕਰੇ, ਤੇ ਉਸ ਕੰਮ ਸੋਹਣੇ ਕਰੋ, ਤੁਹਾਡੀ ਸਮਾਜ ਦੇ ਵਿੱਚ ਮਹਿਮਾ ਹੋਏਗੀ। ਚੰਗਾਪਣ ਹੈ ਜਿਹੜਾ ਉਹ ਖਿਲਾਰੋ ਸਮਾਜ ਦੇ ਵਿੱਚ, ਲੋਕਾਂ ਦੇ ਦੁੱਖਾਂ ਤਕਲੀਫਾਂ ਦੀਆਂ ਗੱਲਾਂ ਕਰੋ। ਤੋ ਇਲਾਜ ਹੈ ਜਿਹੜਾ ਉਹ ਕਿਸੇ ਕਾਬਲ ਡਾਕਟਰ, ਸਕਿਨ ਸਪੈਸ਼ਲਿਸਟ, ਵੱਡੇ ਵੱਡੇ ਹਸਪਤਾਲਾਂ 'ਚ ਬੈਠੇ ਨੇਗੇ, ਵੱਡੇ ਵੱਡੇ ਪ੍ਰਾਈਵੇਟ ਹਸਪਤਾਲ ਵੀ ਨੇ, ਸਰਕਾਰੀ ਵੀ ਹੈਗੇ ਨੇਗੇ। ਪਰ ਮੈਂ ਦੱਸਿਆ ਵੀ ਸਰਕਾਰੀ ਹਸਪਤਾਲਾਂ ਦੇ ਵਿੱਚ ਕੁਝ ਸਮੱਸਿਆਵਾਂ ਹੈਗੀਆਂ, ਪ੍ਰਾਈਵੇਟ ਹਸਪਤਾਲਾਂ ਦੇ ਇਲਾਜ ਮਹਿੰਗੇ ਨੇ, ਇਹ ਵੀ ਸਮੱਸਿਆ ਹੈਗੀ ਹੈ। ਪਰ ਤੀਜੇ ਪਾਸੇ ਫਿਰ ਜਿਹੜੇ ਨੀਮ ਹਕੀਮ ਹੈ, ਫਿਰ ਇਹਨਾਂ ਤੋਂ ਵੀ ਤਾਂ ਬਚਣਾ ਹੀ ਹੈ। ਫਿਰ ਹੱਲ ਕੀ ਹੋਵੇ, ਇਹ ਸੋਚਿਓ ਕਿ ਅਸੀਂ ਆਪਣਾ ਇਲਾਜ, ਆਪਣੀ ਸਿਹਤ ਦੀ ਜੇ ਕੋਈ ਸਮੱਸਿਆ ਹੈ, ਉਹਦਾ ਇਲਾਜ ਅਸੀਂ ਕਦੋਂ ਕਰਾਉਣਾ ਹੈ, ਕਿੱਥੋਂ ਕਰਾਉਣਾ ਹੈ, ਕਿੰਨਾ ਬਜਟ ਹੈ, ਕੀ ਹਿਸਾਬ ਕਿਤਾਬ ਹੈ, ਇਹਦੇ ਉੱਤੇ ਸੋਚ ਲੈਣਾ ਚਾਹੀਦਾ ਹੈ। ਤੇ ਆਪਣੇ ਆਲੇ ਦੁਆਲੇ ਸਿਆਣੇ ਲੋਕ ਜਿਹੜੇ ਹੁੰਦੇ ਨੇ, ਉਹਨਾਂ ਤੋਂ ਰਾਏ ਲੈ ਲੈਣੀ ਚਾਹੀਦੀ ਹੈ, ਪਰ ਨੀਮ ਹਕੀਮਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਜੇ ਨਹੀਂ ਬਚੋਗੇ, ਇਹਨਾਂ ਦੇ ਜਾਲ 'ਚ ਫਸੋਗੇ। ਫਿਰ ਸੰਗਰੂਰ ਵਾਲੇ ਉਹ ਲੋਕ ਜਿਹੜੇ ਗੰਜਾਪਣ ਦਾ ਇਲਾਜ ਕਰਾਉਣ ਗਏ ਸੀਗੇ ਤੇ ਉੱਥੋਂ ਉਹ ਹੋਰ ਬਿਮਾਰੀਆਂ ਖੱਟ ਕੇ ਲੈ ਆਏ, ਅੱਖਾਂ ਦੀਆਂ, ਚਮੜੀ ਦੀਆਂ, ਤੇ ਉਹ ਰੋਗ ਉਹਨਾਂ ਨੂੰ ਲੱਗ ਗਏ ਹੈ। ਅਸੀਂ ਉਹਨਾਂ ਦੀ ਸਿਹਤ ਦੀ, ਤੰਦਰੁਸਤੀ ਦੀ ਕਾਮਨਾ ਕਰਦੇ ਹਾਂ ਕਿ ਉਹ ਬੰਦੇ ਛੇਤੀ ਠੀਕ ਹੋਣ। ਤੇ ਬਾਕੀ ਇਸ ਘਟਨਾ ਤੋਂ ਸਾਨੂੰ ਇਹੀ ਸਬਕ ਸਿੱਖਣਾ ਚਾਹੀਦਾ ਕਿ ਅੱਗੇ ਤੋਂ ਅਸੀਂ ਆਪ ਖੁਦ ਬਚ ਕੇ ਰਹੀਏ ਤੇ ਆਪਣੀ ਜ਼ਿੰਦਗੀ ਦਾ ਠੀਕ ਰਾਹ ਅਖਤਿਆਰ ਕਰੀਏ। ਬਹੁਤ ਬਹੁਤ ਧੰਨਵਾਦ। ਜੇ ਚੰਗੀ ਲੱਗੀ ਹੈ ਗੱਲ, ਇਹਨੂੰ ਸ਼ੇਅਰ ਕਰ ਦਿਓ ਯਾਰ ਲੋਕਾਂ ਦੇ ਵਿੱਚ ਦੱਬ ਕੇ। ਮਿਹਰਬਾਨੀ।